ਤੇ ਗਦਰੀ ਬਾਬਿਆਂ ਦੇ ਇਸ ਮੇਲੇ ਦੇ ਵਿੱਚ ਇਸ ਮੰਚ ਤੇ ਸਭ ਤੋਂ ਪਹਿਲਾਂ ਮੈਂ ਸੱਦਾ ਦੇਵਾਂਗਾ ਕਿ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਦੇ ਸਾਰੇ ਮੈਂਬਰਾਂ ਕੋਸ਼ਿਸ਼ ਕਰਨ ਉਹ ਵੀ ਸਟੇਜ ਤੇ ਆ ਜਾਣ, ਕਿਉਂਕਿ ਕੁਝ ਮਤੇ ਹਨ ਜਿਹੜੇ ਮਤੇ ਅੱਜ ਇਸ ਵੇਲੇ ਪੇਸ਼ ਕੀਤੇ ਜਾਣੇ ਨੇ ਤੇ ਉਹਨਾਂ ਨੂੰ ਸਰਬਸੰਮਤੀ ਨਾਲ ਪ੍ਰਵਾਨ ਕੀਤਾ ਜਾਣਾ ਹੈ। ਲਗਾਤਾਰ ਲੰਮੇ ਅਰਸੇ ਤੋਂ ਇਹ ਜੋ ਗਦਰੀ ਬਾਬਿਆਂ ਦਾ ਮੇਲਾ ਹੋ ਰਿਹਾ ਹੈ, ਇਸ ਦਾ ਮੁੱਖ ਮਨੋਰਥ ਇਹ ਹੀ ਹੈ ਕਿ ਕੈਨੇਡਾ ਦੀ ਧਰਤੀ ਤੋਂ ਦੇਸ਼ ਦੀ ਆਜ਼ਾਦੀ ਦਾ ਪਰਚਮ ਝੁਲਾਇਆ ਗਿਆ ਸੀ ਅਤੇ ਕੈਨੇਡਾ ਦੇ ਗਦਰੀ ਬਾਬਿਆਂ ਨੇ ਇਸ ਨੂੰ ਸ਼ੁਰੂ ਕੀਤਾ ਸੀ। ਇਹ ਅਫਸੋਸ ਹੈ ਕਿ ਜੋ ਸੁਪਨਾ ਉਹਨਾਂ ਨੇ ਦੇਖਿਆ ਸੀ ਉਹ ਪੂਰਾ ਨਹੀਂ ਹੋਇਆ ਤੇ ਇਹ ਦੁਖਾਂਤ ਹੈ ਕਿ ਜਿਹੋ ਜਿਹਾ ਰਾਜ ਉਹ ਚਾਹੁੰਦੇ ਸਨ ਉਹੋ ਜਿਹਾ ਰਾਜ ਸਥਾਪਿਤ ਨਹੀਂ ਹੋਇਆ। ਸੋ ਇਹ ਬੜੀ ਦੁੱਖ ਦੀ ਗੱਲ ਹੈ, ਪਰ ਇੱਥੋਂ ਹੀ ਆਵਾਜ਼ ਫਿਰ ਉੱਠ ਰਹੀ ਹੈ। ਹਰ ਵਰੇ ਬੜੇ ਉਤਸ਼ਾਹ ਨਾਲ ਆਪ ਸਾਰੇ ਸ਼ਾਮਲ ਹੁੰਦੇ ਹੋ। ਸਭ ਸਾਡੇ ਪਿਆਰੇ ਵੀਰ ਸਾਹਿਬ ਸਿੰਘ ਜੀ ਥਿੰਦ ਤੇ ਉਹਨਾਂ ਦੀ ਸਾਰੀ team, professor Mohan Singh memorial foundation ਦੇ ਸਮੂਹ ਮੈਂਬਰਾਂ ਕੁਝ ਮਤੇ ਆਪ ਜੀ ਦੀ ਖਿਦਮਤ 'ਚ ਪੇਸ਼ ਕਰਦੇ ਨੇ। ਜਿਸ ਤਰ੍ਹਾਂ ਪਹਿਲਾਂ ਬੀਸੀ ਦੇ ਪ੍ਰੀਮੀਅਰ, ਵੱਖ-ਵੱਖ ਮੰਤਰੀਆਂ ਤੇ ਸਾਰਿਆਂ ਨੇ ਸੰਬੋਧਨ ਕੀਤਾ ਹੈ। ਸਾਡੇ ਲਈ ਬੜਾ ਇਤਿਹਾਸ ਗੌਰਵਮਈ ਹੈ। ਸੋ ਅੱਜ ਦੇ ਇਤਿਹਾਸ ਬਾਰੇ ਜਿਹੜਾ ਇਹ ਮੇਲਾ ਸਮਰਪਿਤ ਵੀ ਹੈ, ਸਰਦਾਰ ਅਜੀਤ ਸਿੰਘ ਜੀ, ਸ਼ਹੀਦ ਭਗਤ ਸਿੰਘ ਦੇ ਚਾਚਾ ਜੀ, ਤੇ ਨਾਲ ਹੀ ਜੋਸਫ ਐਡਵਰਡ ਬਰਡ, ਜਿਨ੍ਹਾਂ ਨੇ ਉਸ ਵੇਲੇ ਜਹਾਜ਼ ਕਾਮਾਗਾਟਾ ਮਾਰੂ ਦੇ ਮੁਸਾਫਰਾਂ ਦਾ ਕੇਸ ਲੜਿਆ। ਤੇ ਇਹ ਵੀ ਗੱਲ ਇਹ ਵੀ ਗੱਲ ਇੱਕ ਮਹੱਤਵਪੂਰਨ ਹੈ ਕਿ ਸਾਡੇ ਲਈ ਇਹ ਜਿਹੜੇ ਇਤਿਹਾਸ ਦੇ ਪੰਨੇ ਨੇ ਬੜੇ ਗੌਰਵਮਈ ਨੇ। ਜਦੋਂ ਅਸੀਂ ਉਹਨਾਂ ਦੇ ਪ੍ਰਤੀ ਆਪਣੀ ਸੰਵੇਦਨਾ ਪੇਸ਼ ਕਰਦੇ ਹਾਂ ਤੇ ਬੜਾ ਮਾਣ ਹੁੰਦਾ ਹੈ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਸ਼ੁਰੂ ਕਰਦੇ ਹਾਂ ਸ਼ਹੀਦ ਭਾਈ ਮੇਵਾ ਸਿੰਘ ਜੀ। ਸ਼ਹੀਦ ਭਾਈ ਮੇਵਾ ਸਿੰਘ ਜੀ ਕੈਨੇਡਾ ਦੇ ਸੁਚੇਤ ਪੱਧਰ ਤੇ ਉਹ ਸ਼ਹੀਦ ਸਨ ਜਿਨ੍ਹਾਂ ਨੇ ਹੌਪਕਿੰਸਨ ਨੂੰ ਸੋਧਿਆ ਅਤੇ ਉਸ ਤੋਂ ਬਾਅਦ ਸੁਚੇਤ ਪੱਧਰ ਤੇ ਸ਼ਹੀਦ ਸ਼ਹੀਦੀ ਪਾਈ, ਸ਼ਹਾਦਤ ਦਾ ਜਾਮ ਪੀਤਾ। ਚੱਕ ਪਿਕਮਾਇਰ, ਕੌਂਸਲਰ ਨਿਊ ਵੈਸਟ ਦੇ, ਉਹ ਵੀ ਸਟੇਜ ਤੇ ਸਨ, ਜਿਨ੍ਹਾਂ ਨੇ ਪ੍ਰੋਕਲੇਮੇਸ਼ਨ ਜਾਰੀ ਕਰਵਾਇਆ, ਮਾਨਤਾ ਦਿੱਤੀ ਗਿਆਰਾਂ ਜਨਵਰੀ ਨੂੰ ਉਹਨਾਂ ਦੇ ਸ਼ਹੀਦੀ ਦਿਨ ਤੇ। ਸੋ ਅੱਜ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਤੇ ਗਦਰੀ ਬਾਬਿਆਂ ਦੇ ਮੇਲੇ ਦੇ ਮੰਚ ਤੋਂ ਇਹ ਮਤਾ ਪੇਸ਼ ਕੀਤਾ ਜਾਂਦਾ ਹੈ ਕਿ ਕੈਨੇਡਾ ਦੇ ਇਤਿਹਾਸ ਵਿੱਚ ਭਾਈ ਮੇਵਾ ਸਿੰਘ ਜੀ ਸ਼ਹੀਦ ਦਾ ਜੋ ਕ੍ਰਿਮੀਨਲ ਰੈਕੋਰਡ ਹੈ ਉਹ ਖਤਮ ਕੀਤਾ ਜਾਏ ਤੇ ਉਹਨਾਂ ਨੂੰ ਕੈਨੇਡਾ ਦੇ ਸ਼ਹੀਦ ਐਲਾਨਿਆ ਜਾਏ। ਸੋ ਇਹ ਮਤਾ ਤੁਹਾਡੀ ਖਿਦਮਤ 'ਚ ਪੇਸ਼ ਹੈ। ਗੁਜ਼ਾਰਿਸ਼ ਕਰਾਂਗੇ ਹੱਥ ਖੜੇ ਕਰਕੇ ਇਸ ਨੂੰ ਪ੍ਰਵਾਨਗੀ ਦਿਓ। ਬਹੁਤ ਸ਼ੁਕਰੀਆ ਜੀ। ਉਸ ਤੋਂ ਬਾਅਦ ਵਾਟਰਫਰੰਟ ਸਟਰੀਟ, ਪਿੱਛੇ ਜੇ ਅਸੀਂ ਜ਼ਿਕਰ ਵੀ ਸੁਣਿਆ, ਬੜੀ ਅੱਛੀ ਗੱਲ ਹੈ। ਜਦੋਂ ਅਸੀਂ ਈਵਨ ਮੈਂ ਇੱਕ ਗੱਲ ਜ਼ਰੂਰ ਜ਼ਿਕਰ ਕਰਾਂਗਾ, ਕਾਮਾਗਾਟਾ ਮਾਰੂ ਜਹਾਜ਼ ਜਿਹੜਾ ਕਿ ਜਦੋਂ ਜਾਪਾਨ ਤੋਂ ਇਹ ਲਿਆ ਗਿਆ, ਉਸ ਜਹਾਜ਼ ਦਾ ਨਾਮ ਵੀ ਗਦਰੀ ਬਾਬਿਆਂ ਨੇ, ਬਾਬਾ ਗੁਰਦਿੱਤ ਸਿੰਘ ਨੇ, ਸ਼ਹੀਦ ਭਾਈ ਮੇਵਾ ਸਿੰਘ ਜੀ ਤੇ ਬਾਕੀ ਸਾਰਿਆਂ ਦੀ ਪ੍ਰੇਰਣਾ ਦੇ ਨਾਲ ਗੁਰੂ ਨਾਨਕ ਜਹਾਜ਼ ਰੱਖਿਆ ਸੀ। ਸਾਡਾ ਇਤਿਹਾਸਕ ਇਹ ਵਿਰਸਾ ਹੈ ਸਾਰਿਆਂ ਦੇ ਵਾਸਤੇ। ਅਸੀਂ ਇਹ ਮੰਗ ਕਰਦੇ ਹਾਂ ਕਿ ਕੇਵਲ ਤੇ ਕੇਵਲ ਸਟਰੀਟ ਪੱਧਰ ਤੇ ਨਹੀਂ, ਵਾਟਰ ਫਰੰਟ ਦਾ ਮੁਕੰਮਲ ਜਿਹੜਾ ਨਾਮ ਹੈ ਇਹ ਸਾਡੇ ਲਈ ਪ੍ਰਾਇਮਰੀ ਨਾਮ ਜਿਹੜਾ ਹੈ ਸਾਡਾ, ਇਹ ਸੈਕੰਡਰੀ ਨਹੀਂ ਬਲਕਿ ਪ੍ਰਾਇਮਰੀ ਨਾਮ ਗੁਰੂ ਨਾਨਕ ਜਹਾਜ਼ ਕਾਮਾਗਾਟਾ ਮਾਰੂ ਹੋਵੇ। ਇੱਕ ਵਾਰ ਜ਼ੋਰਦਾਰ ਉਤਸ਼ਾਹ ਤੇ ਤਾੜੀਆਂ ਦੇ ਨਾਲ ਹੱਥ ਖੜੇ ਕਰਕੇ ਅਸੀਂ ਮਾਨਤਾ ਦੇਈਏ। ਤੇ ਮਿਸਟਰ ਐਡਵਰਡ ਬਰਡ, ਜਿਹੜਾ ਕਿ ਸਟੇਡੀਅਮ ਹੈ ਸਾਡਾ ਬਹੁਤ ਵਿਸ਼ਾਲ ਸਟੇਡੀਅਮ ਸਰੀ ਦਾ, ਜਿਸ ਨੂੰ ਮਾਣ ਨਾਲ ਅਸੀਂ ਦੇਖਣਾ ਕਿ ਇਹ ਬੁਲੰਦੀ ਤੇ ਪਹੁੰਚੇ, ਇਸ ਦਾ ਨਾਂ ਮਿਸਟਰ ਬਰਡ ਦੇ ਨਾਂ ਤੇ ਇਹ ਸਥਾਪਿਤ ਕੀਤਾ ਜਾਏ। ਇਹ ਅੱਜ ਇਸ ਸਟੇਡੀਅਮ ਦਾ ਜਿਹੜਾ ਨਾਮਕਰਨ ਕਰਨਾ ਹੈ, ਉਸ ਦੇ ਵਾਸਤੇ ਵੀ ਆਪ ਜੀ ਦੀ ਪ੍ਰਵਾਨਗੀ ਚਾਹੀਦੀ ਹੈ। ਸੋ ਮਤੇ ਦੇ ਰੂਪ ਦੇ ਵਿੱਚ ਗਦਰੀ ਬਾਬਿਆਂ ਦੇ ਮੇਲੇ 'ਚ ਇਹ ਸਾਰਿਆਂ ਤੋਂ ਪ੍ਰਵਾਨਗੀ ਤੁਹਾਡੇ ਤੋਂ ਚਾਹੀਦੀ ਹੈ ਤੇ ਹੱਥ ਖੜੇ ਕਰਕੇ ਪ੍ਰਵਾਨਗੀ ਜ਼ਰੂਰ ਦਿਓ। ਸਕੂਲਾਂ ਦੇ ਕਾਰਿਕਰਮ ਦੇ ਵਿੱਚ ਜੋ ਪਾਠ ਪੜ੍ਹਾਇਆ ਜਾਂਦਾ ਹੈ, ਮਾਫ ਕਰਨਾ, ਅਸੀਂ ਬੇਸ਼ੱਕ ਕੈਨੇਡਾ ਦੇ ਵਿੱਚ ਬੜੇ ਦਮਗਜ਼ੇ ਮਾਰਦੇ ਹਾਂ, ਪਰ ਬਸਤੀਵਾਦ ਦਾ ਰੂਪ ਅਜੇ ਵੀ ਇੱਥੇ ਬਰਕਰਾਰ ਹੈ। ਕਹਿਣ ਨੂੰ ਅਸੀਂ ਜਿੰਨੀ ਮਰਜ਼ੀ ਗੱਲ ਕਹੀਏ, ਪਰ ਸੱਚ ਹੈ ਕਿ ਅਜੇ ਉਹ ਕੰਮ ਕਰਨਾ ਬਾਕੀ ਹੈ। ਚਾਹੇ ਉਹ ਭਾਈ ਮੇਵਾ ਸਿੰਘ ਜੀ ਦਾ ਇਤਿਹਾਸ ਹੈ, ਗਦਰੀ ਬਾਬਿਆਂ ਦਾ ਇਤਿਹਾਸ ਹੈ, ਸਮੁੱਚੇ ਤੌਰ ਤੇ ਅਸੀਂ ਮੰਗ ਕਰਾਂਗੇ ਕਿ ਕੈਨੇਡਾ ਦੇ ਕਾਰਿਕਰਮ ਦੇ ਵਿੱਚ, ਬੀਸੀ ਦੇ ਪਾਠਕ੍ਰਮ ਦੇ ਵਿੱਚ ਇਹਨਾਂ ਯੋਧਿਆਂ ਦਾ ਜਿਹੜਾ ਗੌਰਵਮਈ ਇਤਿਹਾਸ ਹੈ ਉਸ ਨੂੰ ਪੜ੍ਹਾਇਆ ਜਾਏ, ਤਾਂ ਕਿ ਸਾਡੀਆਂ ਆਉਂਦੀਆਂ ਪੀੜ੍ਹੀਆਂ ਇਹ ਜਾਣ ਸਕਣ ਕਿ ਕੈਨੇਡਾ ਜੇ ਵੰਨ ਸੁਵੰਨਤਾ ਦਾ ਦੇਸ਼ ਹੈ, ਮਲਟੀਕਲਚਰਿਜ਼ਮ ਦਾ ਦੇਸ਼ ਹੈ, ਤਾਂ ਉਹ ਵਿਕਾਸ ਸਾਡੇ ਮਹਾਨ ਗਦਰੀ ਬਾਬਿਆਂ ਦੇ ਕਰਕੇ ਹੈ, ਇਹ ਉਹਨਾਂ ਦੀ ਦੇਣ ਹੈ। ਤਾਂ ਉਸ ਨੂੰ ਉਤਸ਼ਾਹ ਦੇ ਨਾਲ ਮਾਨਤਾ ਦਈਏ ਤੇ ਤਾੜੀਆਂ ਨਾਲ ਹੱਥ ਖੜੇ ਕਰਕੇ ਜ਼ੋਰਦਾਰ ਪ੍ਰਵਾਨਗੀ ਦਈਏ। ਭਾਈ ਭਾਗ ਸਿੰਘ ਜੀ, ਮਿਸਟਰ ਬਰਡ ਜਾਂ ਉਸ ਸਮੇਂ ਦੇ ਸਾਰੇ ਹੀ ਜਿਹੜੇ ਯੋਧੇ ਸਨ ਜਿਨ੍ਹਾਂ ਨੇ ਸੰਘਰਸ਼ ਕੀਤਾ ਜਾਂ ਜਿਨ੍ਹਾਂ ਮੁੱਖ ਧਾਰਾ ਦੇ ਲੋਕਾਂ ਨੇ ਵੀ ਉਹਨਾਂ ਦਾ ਸਾਥ ਦਿੱਤਾ, ਅੱਜ ਦੇ ਇਸ ਮੇਲੇ ਦੇ ਵਿੱਚ ਸਮੂਹਿਕ ਤੌਰ ਤੇ ਸਾਰਿਆਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ। ਤੇ ਖਾਸ ਤੌਰ ਤੇ ਜਿਹੜਾ ਇਹ ਮੁੱਦਾ ਹੈ ਉਹ ਉਹਨਾਂ ਵਾਸਤੇ ਹੈ ਕਿ ਇੱਥੋਂ ਦੀਆਂ ਜਿਹੜੀਆਂ ਸਾਡੀਆਂ ਪੀੜ੍ਹੀਆਂ ਹਨ ਉਹਨਾਂ ਦੇ ਵਾਸਤੇ ਅਸੀਂ ਜ਼ਰੂਰ ਇਹਨਾਂ ਸ਼ਖਸੀਅਤਾਂ ਦਾ ਜਿਹੜਾ ਸਤਿਕਾਰ ਤੇ ਇਤਿਹਾਸ ਹੈ ਉਹਨਾਂ ਨੂੰ ਪੜ੍ਹਾਈਏ। ਕੈਨੇਡਾ ਦੇ ਨਾਲ ਨਾਲ ਜੋ ਪੰਜਾਬ ਦੇ ਨਾਲ ਸੰਬੰਧਿਤ ਵੀ ਕੁਝ ਮੁੱਦੇ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਹੈ ਕਿ ਜਿਹੜਾ ਗਦਰੀਆਂ ਦੇ ਪਿੰਡ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਸਰਦਾਰ ਜਰਨੈਲ ਸਿੰਘ ਹੋਰਾਂ ਦੀਆਂ ਪੇਂਟਿੰਗਸ ਦੇਖੋ, ਇੱਕ ਪਾਸੇ ਦੇਖੋ, ਜੇਕਰ ਸ਼ੁਰੂ ਕਰੋ ਤਾਂ ਪਤਾ ਲੱਗਦਾ ਹੈ ਕਿਤੇ ਭਾਈ ਮੇਵਾ ਸਿੰਘ, ਕਿਤੇ ਭਾਗ ਸਿੰਘ, ਕਿਤੇ ਭਾਈ ਈਸ਼ਰ ਸਿੰਘ ਜੀ ਢੁੱਡੀਕੇ, ਕਿਤੇ ਭਾਈ ਸਾਡੇ ਉੱਤਮ ਸਿੰਘ ਜੀ ਹਾਂਸ, ਕਿਤੇ ਭਾਈ ਗੁਰਦਿੱਤ ਸਿੰਘ ਜੀ, ਕਿੰਨੇ ਨਾਮ ਨੇ, ਹਰਨਾਮ ਸਿੰਘ ਜੀ ਕਾਰੀ ਸਾਰੀ। ਉਹਨਾਂ ਦੇ ਪਿੰਡਾਂ ਦੇ ਸਕੂਲ ਜਿਹੜੇ ਨੇ, ਉਥੋਂ ਦੇ ਸਟੇਡੀਅਮ ਨੇ, ਉਥੋਂ ਦੇ ਐਜੂਕੇਸ਼ਨ ਅਦਾਰੇ ਨੇ, ਉਹਨਾਂ ਸਾਰਿਆਂ ਦੇ ਨਾਮ ਜਿਹੜੇ ਹਨ ਅੱਜ ਇਸ ਮੇਲੇ ਦੇ ਵਿੱਚ ਇਹ ਮਤੇ ਦੇ ਰੂਪ ਚ ਆਪ ਪ੍ਰਵਾਨਗੀ ਦਿਓ ਕਿ ਉਹਨਾਂ ਸਾਰਿਆਂ ਦੇ ਨਾਮ ਗਦਰੀ ਬਾਬਿਆਂ ਦੇ ਨਾਮ ਤੇ ਰੱਖੇ ਜਾਣ। ਜੇਕਰ ਇਤਿਹਾਸ ਨੂੰ ਅਸੀਂ ਸਾਂਭਣਾ ਹੈ ਤਾਂ ਆਪੋ ਆਪਣੇ ਪਿੰਡ ਦੇ ਪੱਧਰ ਤੇ ਇਹ ਉਪਰਾਲਾ ਕਰੀਏ। ਸੋ ਇਹ ਮੰਗ ਅੱਜ ਗਦਰੀ ਬਾਬਿਆਂ